ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰਸਥਾਨ ਦੇ Darshan Didar ਕਰ ਰਹੀਆਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਭਾਵ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦੇਣ ਵਾਲਾ ਚਾਨਣ, ਉਹ ਚਾਨਣ ਜਿਸ ਨਾਲ ਅੰਤਰਮਨ ਸੁਖੀ ਤੇ ਆਤਮਾ ਸਹਿਜ ਨਾਲ ਭਰ ਜਾਂਦੀ ਹੈ। ਅਜਿਹਾ ਅਹਿਸਾਸ ਜਦੋਂ ਜੀਵਨ ਵਿੱਚ ਆਉਂਦਾ ਹੈ ਤਾਂ ਮਨੁੱਖ ਮੁਕਤ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਪਾਵਨ ਨਗਰੀ ਨੂੰ ਹੱਥੋਂ ਤਾਮੀਰ ਕਰਦਿਆਂ ਇੱਥੇ ਮਨ ਨੂੰ ਸੁੱਖ ਅਤੇ ਸਹਿਜ ਦਾ ਵਾਸ ਕਰਨਾ ਸਿਖਾਇਆ। ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਪੰਚਮ ਗੁਰਦੇਵ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਵਰਸੋਈ ਪਾਵਨ ਨਗਰੀ Sri Tarn Taran Sahib ਵਿਖੇ। ਇਹ ਉਹ ਪਾਵਨ ਤੇ ਇਤਿਹਾਸਿਕ ਨਗਰ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਤਮਿਕ ਗੁਣਾਂ ਨਾਲ ਨਿਵਾਜਦਿਆਂ ਸੰਸਾਰਿਕ ਲੋਕਾਂ ਨੂੰ ਨਾ ਸਿਰਫ ਆਤਮਿਕ ਦਰਸ਼ਨ ਦਿੱਤਾ, ਬਲਕਿ ਸਰੀਰਕ ਰੋਗਾਂ ਤੋਂ ਮੁਕਤ ਕਰਦਿਆਂ ਉਹਨਾਂ ਜਨ ਸਧਾਰਨ ਨੂੰ ਜਨ ਕਲਿਆਣ ਦੀ ਗੱਲ ਕਰਨੀ ਸਿਖਾਈ। ਆਓ ਦਰਸ਼ਨ ਕਰੀਏ ਇਸ ਪਾਵਨ ਧਰਤੀ ਤੇ।
ਤੋ ਕਿਰਪਾ ਤੇ ਸੁਖ ਪਾਇਆ, ਤੋ ਕਿਰਪਾ ਤੇ ਸੁਖ ਪਾਇਆ, ਏਕ ਏਕ ਤੋ ਰਾਇਆ, ਏਕ ਏਕ ਤੋ ਰਾਇਆ, ਏਕ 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 ਤੁਹੀ, ਏਕ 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 ਤੁਹੀ, ਏਕ ਏਕ ਤੋ ਰਾਇਆ, ਏਕ ਏਕ ਤੋ ਰਾਇਆ, ਏਕ ਏਕ ਤੋ ਰਾਇਆ। ਤੂੰ ਦਾਨਾ ਤੂੰ ਅਬਿਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ, ਤੂੰ ਜਾਤ ਮੇਰੀ ਤਾਤੀ, ਤੂੰ ਅਡੋਲ ਕਦੇ ਡੋਲੇ ਨਾਹੀ, ਤਾ ਹਮ ਕੈਸੀ ਤਾਤੀ, ਤਾ ਹਮ ਕੈਸੀ ਤਾਤੀ। ਤੋ ਕਿਰਪਾ ਤੇ ਸੁਖ ਪਾਇਆ, ਤੋ ਕਿਰਪਾ ਤੇ ਸੁਖ ਪਾਇਆ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ।
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲਗਭਗ ਵੀਹ ਕਿਲੋਮੀਟਰ ਦੂਰੀ ਤੇ ਸੁਸ਼ੋਭਿਤ ਇਹ ਪਾਵਨ ਨਗਰੀ Sri Tarn Taran Sahib ਪੰਚਮ ਗੁਰਦੇਵ ਗੁਰੂ ਅਰਜਨ ਦੇਵ ਜੀ ਦੀ ਵਰੋਸਾਈ ਹੋਈ ਗੁਰੂ ਨਗਰੀ ਵਜੋਂ ਜਾਣੀ ਜਾਂਦੀ ਹੈ। ਗੁਰੂ ਅਰਜਨ ਦੇਵ ਜੀ ਨੇ ਖਾਰਾ ਤੇ ਪਲਾਸੌਰ ਦੇ ਪਿੰਡਾਂ ਦੀ ਜ਼ਮੀਨ ਖਰੀਦ ਕੇ ਪੰਦਰਾਂ ਸੌ ਨੱਬੇ ਈਸਵੀ ਵਿੱਚ ਇਸ ਨਗਰ ਤਰਨਤਾਰਨ ਸਾਹਿਬ ਵਿੱਚ ਸਰੋਵਰ ਦੀ ਖੁਦਵਾਈ ਸ਼ੁਰੂ ਕੀਤੀ ਅਤੇ ਫਿਰ ਪੰਦਰਾਂ ਸੌ ਛਿਆਨਵੇਂ ਈਸਵੀ ਵਿੱਚ ਇਸ ਇਤਿਹਾਸਕ ਨਗਰ ਨੂੰ ਆਬਾਦ ਕੀਤਾ। ਇਤਿਹਾਸ ਮੁਤਾਬਕ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਦੇ ਦੌਰਾਨ ਇਲਾਕੇ ਦੇ ਮੁਗਲ ਅਹਿਲਕਾਰ ਨੂਰਦੀਨ ਨੇ ਇੱਕ ਸ਼ਾਹੀ ਹੁਕਮ ਰਾਹੀਂ ਦਿੱਲੀ ਲਾਹੌਰ ਮਾਰਗ ਤੇ ਇਸ ਨਵੇਂ ਬਣ ਰਹੇ ਨਗਰ ਤਰਨਤਾਰਨ ਸਾਹਿਬ ਦੀ ਉਸਾਰੀ ਤੇ ਜਬਰਨ ਰੋਕ ਲਗਾ ਦਿੱਤੀ। ਤਰਨਤਾਰਨ ਸਾਹਿਬ ਦੇ ਪਾਵਨ ਅਸਥਾਨ ਲਈ ਸਾਰੀਆਂ ਇੱਟਾਂ ਅਤੇ ਭੱਠੇ, ਜਿਨ੍ਹਾਂ ਵਿੱਚ ਇੱਟਾਂ ਪਕਾਈਆਂ ਜਾਂਦੀਆਂ ਸਨ, ਬੰਦ ਕਰਵਾ ਦਿੱਤੀਆਂ। ਉਸਾਰੀ ਲਈ ਵਰਤੀਆਂ ਜਾ ਰਹੀਆਂ ਇੱਟਾਂ ਨੂੰ ਨੂਰਦੀਨ ਦਾ ਪੁੱਤਰ ਅਮਰੂਦੀਨ ਸਰਕਾਰੀ ਮੁਸਾਫਰਖਾਨੇ ਅਤੇ ਨਵੀਂ ਵਸੋਂ ਨੂਰਦੀਨ ਸਰਾਂ ਲਈ ਜ਼ਬਰਦਸਤੀ ਲੈ ਗਿਆ ਅਤੇ ਇਸ ਕਾਰਨ ਇਸ ਨਗਰ ਸ਼੍ਰੀ ਤਰਨਤਾਰਨ ਸਾਹਿਬ ਦੀ ਉਸਾਰੀ ਰੁਕ ਗਈ। Sikh ਮਿਸਲਾਂ ਦੇ ਸਮੇਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਇੱਕ ਜਥੇਦਾਰ ਸਰਦਾਰ ਬੁੱਧ ਸਿੰਘ ਫੈਜ਼ਲਪੁਰੀਏ ਨੇ ਪੱਟੀ ਪਰਗਣੇ ਤੇ ਕਬਜ਼ਾ ਕਰਦਿਆਂ ਨੂਰਦੀਨ ਦੀ ਸਰਾਂ ਨੂੰ ਢਵਾ ਕੇ ਗੁਰੂ ਘਰ ਦੀਆਂ ਇੱਟਾਂ ਵਾਪਸ ਲਿਆਂਦੀਆਂ ਅਤੇ ਗੁਰੂ ਨਗਰੀ ਦੇ ਨਿਰਮਾਣ ਦਾ ਕਾਰਜ ਮੁਕੰਮਲ ਕਰਵਾਇਆ।
ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਹਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਗੁਰੂ ਅਰਜਨ ਪਾਤਸ਼ਾਹ ਜੀ ਨੇ Sikh ਸੱਭਿਆਚਾਰ ਨੂੰ ਇੱਕ ਉਸਾਰੂ ਮਾਹੌਲ ਵਿੱਚ ਪ੍ਰਫੁੱਲਤ ਕਰਨ ਹਿੱਤ ਅਤੇ ਸੰਗਤਾਂ ਦੇ ਮਿਲ ਜੁਲ ਕੇ ਬੈਠਣ ਹਿੱਤ ਜਿਨ੍ਹਾਂ ਅਸਥਾਨਾਂ ਦਾ ਨਿਰਮਾਣ ਕੀਤਾ, ਉਸ ਵਿੱਚੋਂ Sri Darbar Sahib Tarn Taran Sahib ਪ੍ਰਮੁੱਖ ਇਤਿਹਾਸਿਕ ਅਸਥਾਨ ਹੈ। ਗੁਰੂ ਸਾਹਿਬ ਜੀ ਨੇ ਇਸ ਅਸਥਾਨ ਨੂੰ ਜਿੱਥੇ ਸਿੱਖੀ ਦੇ ਪ੍ਰਮੁੱਖ ਕੇਂਦਰ ਵਜੋਂ ਤਾਮੀਰ ਕੀਤਾ, ਉੱਥੇ ਨਾਲ ਹੀ ਇਸ ਨਗਰ ਵਿੱਚ ਚਮੜੀ ਰੋਗ ਤੋਂ ਪੀੜਤ ਅਤੇ ਦੁੱਖਾਂ ਦੇ ਮਰੀਜ਼ਾਂ ਨੂੰ ਦੇ ਵਾਸਤੇ ਇੱਥੇ ਧਰਮਸ਼ਾਲਾ ਦਾ ਨਿਰਮਾਣ ਵੀ ਕੀਤਾ। ਅੱਜ ਵੀ ਸੰਗਤਾਂ ਜਦੋਂ ਇਸ ਸਥਾਨ ਤੇ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਝੁਕਾਉਂਦੀਆਂ ਨੇ ਤੇ ਸੱਚਮੁੱਚ ਦੁੱਖ ਨਿਵਾਰਨ ਦੀਆਂ ਬੇਨਤੀਆਂ ਵੀ ਕਰਦੀਆਂ ਨੇ। ਆਓ ਅਸੀਂ ਵੀ ਇਸ ਅਸਥਾਨ ਤੇ ਅਰਦਾਸ ਕਰਦੇ ਹਾਂ, ਆਪਣੇ ਅੰਤਰ ਮਨ ਦੇ ਦੁੱਖ ਨਿਵਾਰਨ ਦੀ ਵੀ ਬੇਨਤੀ ਕਰੀਏ।
ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ।
ਨਾਨਕ ਸੋ ਸੇਵਕ ਗੁਰ ਕੀ ਮਤ ਲੇ, ਆਪਣੀ ਕਿਰਪਾ ਜਿਸ ਆਪ ਕਰੇ, ਆਪਣੀ ਕਿਰਪਾ ਜਿਸ ਆਪ ਕਰੇ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਆਪਣੀ ਕਿਰਪਾ ਜਿਸ ਆਪ ਕਰੇ, ਆਪਣੀ ਕਿਰਪਾ ਜਿਸ ਆਪ ਕਰੇ।
ਗੁਰਦੁਆਰਾ Sri Darbar Sahib Tarn Taran ਦੀ ਸਥਾਪਨਾ ਦਾ ਮੂਲ ਉਦੇਸ਼ ਸਿੱਖ ਧਰਮ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਸੀ। ਗੁਰੂ ਅਰਜਨ ਸਾਹਿਬ ਜੀ ਨੇ ਸਮੇਂ ਦੀਆਂ ਸਥਿਤੀਆਂ ਨੂੰ ਜਾਣਦਿਆਂ ਪੁਰਾਤਨ ਦਿੱਲੀ ਲਾਹੌਰ ਦੇ ਰਾਹ ਤੇ ਇਸ ਅਸਥਾਨ ਦੀ ਉਸਾਰੀ ਨਾਲ ਜਿੱਥੇ ਵਪਾਰਕ ਸਰਗਰਮੀਆਂ ਨੂੰ ਉਤਸ਼ਾਹਿਤ ਕੀਤਾ, ਉੱਥੇ ਗੁਰੂਡਮ ਦੇ ਪ੍ਰਚਾਰ ਪ੍ਰਸਾਰ ਨੂੰ ਠੱਲ ਪਾਉਣ ਲਈ ਇਸ ਖੇਤਰ ਵਿੱਚ ਇਸ ਅਸਥਾਨ ਨੂੰ ਪ੍ਰਮੁੱਖ ਕੇਂਦਰ ਵਜੋਂ ਉਭਾਰਿਆ। ਇਸ ਪਾਵਨ ਅਸਥਾਨ ਤੇ ਹੀ ਗੁਰੂ ਸਾਹਿਬ ਨੇ ਸ਼ਾਰੀਰਿਕ ਤੌਰ ਤੇ ਕੁਸ਼ਟ ਰੋਗ ਤੋਂ ਪੀੜਤਾਂ ਦੇ ਲਈ ਕੁਸ਼ਟ ਆਸ਼ਰਮ ਦੀ ਸਥਾਪਨਾ ਵੀ ਕੀਤੀ। ਇਸ ਪਾਵਨ ਅਸਥਾਨ ਤੇ ਪੰਚਮ ਪਾਤਸ਼ਾਹ ਦਾ ਸ਼ਹੀਦੀ ਜੋੜ ਮੇਲਾ ਭਾਰੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ।
ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਿਆਲੀ ਸਾਲ ਦੀ ਮਹਾਨ ਉਮਰ ਵਿੱਚ ਪਹਿਲਾਂ ਸਤਾਰਾਂ ਵਰੇ ਇੱਕ ਆਦਰਸ਼ ਪੁੱਤਰ ਦੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਸੰਭਾਲੀ ਤੇ ਫਿਰ ਪੱਚੀ ਵਰੇ ਗੁਰਿਆਈ ਦੀ ਪਾਵਨ ਜ਼ਿੰਮੇਵਾਰੀ ਨੂੰ ਪੂਰਨ ਕੀਤਾ। ਸਤਿਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਅਜਿਹੇ ਪਹਿਲੇ ਗੁਰੂ ਪੁਰਖ ਸਨ ਜਿਨ੍ਹਾਂ ਦਾ ਜਨਮ ਅਤੇ ਪੂਰਨ ਪਰਵਰਿਸ਼ ਆਦਰਸ਼ ਗੁਰਸਿੱਖੀ ਮਾਹੌਲ ਵਿੱਚ ਹੋਇਆ। ਗੁਰੂ ਸਾਹਿਬ ਜੀ ਨੇ ਸਿੱਖ ਸਿਧਾਂਤਾਂ ਨੂੰ ਇੱਕ ਜਥੇਬੰਦਕ ਰੂਪ ਲਈ ਦੇਣ ਵਾਸਤੇ ਸਭ ਤੋਂ ਪਹਿਲਾਂ ਮਸੰਦ ਪਰੰਪਰਾ ਦੀ ਸ਼ੁਰੂਆਤ ਕੀਤੀ ਤੇ ਫਿਰ Gurbani ਦੇ ਮਹਾਨ ਸਾਗਰ ਨਾਲ ਸਾਨੂੰ ਜੋੜ ਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਦਿਆਂ ਇੱਕ ਮਨੁੱਖ ਦੇ ਅੰਦਰ ਦੀ ਰੂਹ ਨੂੰ ਆਤਮਾ ਤੇ ਪੂਰਨ ਪਰਮਾਤਮਾ ਨਾਲ ਜੋੜਨ ਦਾ ਮਹਾਨ ਸੁਭਾਗ ਬਖਸ਼ਿਸ਼ ਕੀਤਾ।
ਗੁਰੂ ਅਰਜਨ ਦੇਵ ਜੀ ਦਾ ਜੀਵਨ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਆਪ ਜੀ ਅਜਿਹੇ ਪਹਿਲੇ ਗੁਰੂ ਪੁਰਖ ਸਨ ਜਿਨ੍ਹਾਂ ਦੀ ਸਮੁੱਚੀ ਪਾਲਣਾ ਸਿੱਖ ਧਰਮ ਦੇ ਅਕੀਦੇ, ਮਾਹੌਲ ਅਤੇ ਗੁਰੂ ਨਾਨਕ ਸਾਹਿਬ ਜੀ ਦੁਆਰਾ ਦਰਸਾਈਆਂ ਨਾਨਕ ਨਿਰਮਲ ਪੰਥ ਦੀਆਂ ਵਡਿਆਈਆਂ ਅਤੇ ਸਿਧਾਂਤਾਂ ਦੇ ਫਲਸਫੇ ਨੂੰ ਸਮਝਦਿਆਂ ਅਤੇ ਨਿਭਾਉਂਦਿਆਂ ਹੋਈ।
ਗੁਰੂ ਅਮਰਦਾਸ ਜੀ ਦੇ ਦੋਹਤੇ, ਗੁਰੂ ਰਾਮਦਾਸ ਜੀ ਦੇ ਸੁਪੁੱਤਰ ਅਤੇ ਬੀਬੀ ਭਾਨੀ ਜੀ ਦੇ ਲਾਡਲੇ ਪੁੱਤਰ ਗੁਰੂ ਅਰਜਨ ਸਾਹਿਬ ਜੀ ਦੇ ਗੁਰੂ ਕਾਲ ਸਮੇਂ ਸਿੱਖ ਧਰਮ ਨੇ ਬੁਲੰਦ ਮੁਕਾਮ ਹਾਸਲ ਕੀਤਾ। ਆਪ ਜੀ ਵੱਲੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ, ਇਤਿਹਾਸਕ ਨਗਰ ਨਿਰਮਾਣ ਦੇ ਕਾਰਜ, ਕੁਸ਼ਟ ਰੋਗ ਦੀਆਂ ਸੇਵਾਵਾਂ ਪ੍ਰਦਾਨ ਕਰਨ ਵਾਲਾ ਰੋਗ ਨਿਵਾਰਨ ਕੇਂਦਰ ਅਤੇ ਅਨੇਕਾਂ ਹੋਰ ਉਦਯੋਗਿਕ ਵਪਾਰ ਕੇਂਦਰਾਂ ਅਤੇ ਸਾਧਨਾਂ ਦੇ ਵਡਮੁੱਲੇ ਕਾਰਜਾਂ ਨੇ ਸਿੱਖ ਧਰਮ ਅਤੇ ਪਹਿਚਾਣ ਨੂੰ ਨਵੇਂ ਸੰਦਰਭਾਂ ਵਿੱਚ ਵਿਲੱਖਣ ਭੂਮਿਕਾ ਤੇ ਪਹਿਚਾਣ ਦਿੱਤੀ।
ਸਿੱਖੀ ਸਿਧਾਂਤਾਂ ਵਿੱਚ ਸਰੋਵਰ ਅਧਿਆਤਮਿਕਤਾ ਦੀ ਸਾਂਝ ਦੇ ਨਾਲ ਭਾਈਚਾਰਕ ਸਾਂਝ ਦਾ ਵੀ ਪ੍ਰਤੀਕ ਹੈ। ਇਸ ਸਰੋਵਰ ਦੇ ਵਿੱਚ ਚੁੱਭੀ ਮਾਰਦਿਆਂ ਜਦੋਂ ਹਰ ਗੁਰੂ ਪਿਆਰਾ ਆਪਣੇ ਅੰਤਰਮਨ ਨੂੰ ਟਟੋਲਣ ਦਾ ਯਤਨ ਕਰਦਾ ਹੈ, ਤਾਂ ਉਹ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਪਾਵਨ ਫਰਮਾਨ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਦਾ ਵੀ ਸੁਨੇਹਾ ਦਿੰਦਾ ਹੈ। ਇਹ ਪਾਵਨ ਸਰੋਵਰ ਗੁਰੂ ਧਾਮਾਂ ਦੇ ਸਰੋਵਰਾਂ ਵਿੱਚੋਂ ਸਭ ਤੋਂ ਵੱਡਾ ਤੇ ਵਿਸ਼ਾਲ ਰੂਪ ਵਿੱਚ ਜਾਣਿਆ ਜਾਂਦਾ ਹੈ।
Sri Darbar Sahib Tarn Taran Sahib ਦੇ ਵਿਸ਼ਾਲ ਸਰੋਵਰ ਦੀ ਉਸਾਰੀ ਜਿੱਥੇ ਇੱਕ ਮਜ਼ਬੂਤ ਜਥੇਬੰਦਕ ਪ੍ਰਣਾਲੀ ਦੀ ਗਵਾਹੀ ਭਰਦੀ ਹੈ, ਉੱਥੇ ਸਿੱਖ ਸੱਭਿਆਚਾਰ ਦੇ ਲਾਮਿਸਾਲ ਵਿਰਸੇ ਨੂੰ ਵੀ ਜਾਣੂ ਕਰਵਾਉਂਦੀ ਹੈ। Sri ਦਰਬਾਰ ਸਾਹਿਬ ਦਾ ਇਹ ਵਿਸ਼ਾਲ ਸਰੋਵਰ, ਜੋ ਆਕਾਰ ਵਿੱਚ ਸਭ ਤੋਂ ਵੱਡੇ ਸਰੋਵਰ ਵਜੋਂ ਜਾਣਿਆ ਜਾਂਦਾ ਹੈ, ਇਸ ਗੁਰੂ ਅਸਥਾਨ ਦੀ ਮਹਾਨਤਾ ਅਤੇ ਨਿਰਮਲਤਾ ਦੀ ਗਵਾਹੀ ਭਰਦਾ ਨਜ਼ਰ ਆਉਂਦਾ ਹੈ। ਜਿਸ ਤਰ੍ਹਾਂ ਇਹ ਵਿਸ਼ਾਲ ਸਰੋਵਰ ਇਸ ਅਸਥਾਨ ਤੇ ਆਉਣ ਵਾਲੇ ਹਰ ਗੁਰੂ ਪਿਆਰੇ ਨੂੰ ਸੀਤਲਤਾ, ਸਹਿਜ, ਵਿਸ਼ਾਲਤਾ ਅਤੇ ਨਿਰਮਲਤਾ ਦਾ ਸੁਨੇਹਾ ਦਿੰਦਾ ਹੈ, ਉੱਥੇ ਇਹ ਇਸ ਅਸਥਾਨ ਤੇ ਆਉਣ ਵਾਲੇ ਹਰ ਗੁਰੂ ਪਿਆਰੇ ਨੂੰ ਇਸ ਗੱਲ ਦਾ ਵੀ ਅਹਿਸਾਸ ਕਰਾਉਂਦਾ ਹੈ ਕਿ ਗੁਰੂ ਅਸਲ ਵਿੱਚ ਉਸ ਅੰਮ੍ਰਿਤ ਸਰੋਵਰ ਦੀ ਤਰ੍ਹਾਂ ਹੁੰਦਾ ਹੈ ਜਿਸ ਦਾ ਵਡਭਾਗੇ ਪੁਰਖ ਅਹਿਸਾਸ ਕਰਦੇ ਹਨ ਅਤੇ ਗੁਰੂ ਗਿਆਨ ਨਾਲ ਵਾਸਤਾ ਪਾਉਂਦਿਆਂ ਪ੍ਰਭੂ ਮਿਲਾਪ ਦਾ ਸੁਭਾਗ ਪ੍ਰਾਪਤ ਕਰਦੇ ਹਨ। ਗੁਰ ਫਰਮਾਨ ਹੈ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮਜਨ ਅਪਰੰਪਰਾ।
ਮੀਠੇ ਹਰਿ ਗੁਣ ਗਾਓ ਜਿੰਦੂ ਤੂੰ, ਸੱਚੇ ਸੇਤੀ ਰਾਤੀਆਂ ਮਿਲਿਆ ਨਿਥਾਵੇਂ ਥਾਉ। ਸੱਚੇ ਸੇਤੀ ਰਾਤੀਆਂ ਮਿਲਿਆ ਨਿਥਾਵੇਂ ਥਾਉ। ਮੀਠੇ ਹਰਿ ਗੁਣ ਗਾਓ ਜਿੰਦੂ ਤੂੰ, ਮੀਠੇ ਹਰਿ ਗੁਣ ਗਾਓ।
ਗੁਰੂ ਅਰਜਨ ਦੇਵ ਜੀ ਨੇ ਸੁਚੱਜੇ ਮਨੁੱਖੀ ਸੱਭਿਆਚਾਰ ਦੀ ਘਾੜਤ ਅਤੇ ਸਿਹਤਮੰਦ ਮਾਨਵੀ ਕਦਰਾਂ ਕੀਮਤਾਂ ਦੇ ਵਟਾਂਦਰੇ ਲਈ ਅਧਿਆਤਮਿਕ ਸਾਹਿਤ ਨੂੰ ਰੂਹਾਨੀਅਤ ਦੇ ਪੈਗਾਮ ਦਾ ਜਰੀਆ ਬਣਾਇਆ। ਇਸ ਮਹਾਨ ਕਾਰਜ ਲਈ ਗੁਰੂ ਸਾਹਿਬ ਨੇ ਭਾਰਤੀ ਧਾਰਮਿਕ ਪਰੰਪਰਾਵਾਂ, ਸੱਭਿਆਚਾਰ ਅਤੇ ਧਾਰਮਿਕ ਵਿਰਸੇ ਨੂੰ Gurbani ਦੇ ਬੋਲਾਂ ਰਾਹੀਂ ਵਿਅਕਤ ਕਰਦਿਆਂ ਸ਼੍ਰੀ ਆਦਿ ਗ੍ਰੰਥ ਜੀ ਦੇ ਰੂਪ ਵਿੱਚ ਸੰਪਾਦਿਤ ਕੀਤਾ। ਗੁਰੂ ਸਾਹਿਬ ਜੀ ਦਾ ਇਹ ਕਾਰਜ ਜਿੱਥੇ ਮਨੁੱਖ ਦੇ ਲਾਸਾਨੀ ਅਧਿਆਤਮਿਕ ਵਿਰਸੇ ਦਾ ਪ੍ਰਤੀਕ ਹੈ, ਉੱਥੇ ਸਾਹਿਤਕ ਖੇਤਰ ਦੀ ਜਿਉਂਦੀ ਜਾਗਦੀ ਤਸਵੀਰ ਵੀ ਹੈ। ਗੁਰੂ ਅਰਜਨ ਦੇਵ ਜੀ ਦੀ ਸਮੁੱਚੀ Gurbani ਰਚਨਾ ਵਿੱਚ ਜਿੱਥੇ ਮਨੁੱਖੀ ਮਨ ਦੇ ਸੰਤਾਪ ਨੂੰ ਦੂਰ ਕਰਨ ਦਾ ਸਾਧਨ ਪ੍ਰਾਪਤ ਹੁੰਦਾ ਹੈ, ਉੱਥੇ ਅਧਿਆਤਮਿਕ ਸੰਗੀਤ ਦਾ ਟਕਸਾਲੀ ਮੁਹਾਂਦਰਾ ਵੀ ਉੱਘੜ ਕੇ ਸਾਹਮਣੇ ਆਉਂਦਾ ਹੈ। ਗੁਰੂ ਸਾਹਿਬ ਦੁਆਰਾ ਸਮੁੱਚੀ Gurbani ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਜਿੱਥੇ ਅਨੁਭਵ ਦਾ ਸਰੋਤ ਹੈ, ਉੱਥੇ ਮਨੁੱਖ ਦੀ ਆਤਮਿਕ ਬੋਲੀ ਦਾ ਜ਼ਹੂਰ ਵੀ ਹੈ।
ਇਸ ਅੰਮ੍ਰਿਤ ਸਰੋਵਰ ਦੇ ਕੰਢੇ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਸ੍ਰੀ ਦਰਬਾਰ ਸਾਹਿਬ ਜੀ ਦੀ ਸਿਰਜਣਾ ਕਰਦਿਆਂ ਜਿਸ ਗੁਰਮੁਖ ਵਾਤਾਵਰਣ ਦੀ ਉਸਾਰੀ ਕੀਤੀ, ਉਸ ਦਾ Sikh ਸੰਗਤਾਂ ਦੇ ਉੱਪਰ ਇੱਕ ਲਾਜਵਾਬ ਅਸਰ ਹੋਇਆ। ਇਸ ਅਸਥਾਨ ਤੇ ਨਵੀਆਂ ਕਦਰਾਂ ਕੀਮਤਾਂ ਪੈਦਾ ਹੋਈਆਂ। ਇਸੇ ਹੀ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸਰੋਵਰ ਦੀ ਉਸਾਰੀ ਦਾ ਪਹਿਲਾ ਟੱਕ ਵੀ ਲਾਇਆ। ਆਓ ਇਸ ਪਾਵਨ ਸਰੋਵਰ ਦੀ ਸੀਤਲਤਾ ਨੂੰ ਆਪਣੇ ਮਨ ਵਿੱਚ ਵਸਾਉਣ ਦਾ ਯਤਨ ਕਰੀਏ।
ਇੱਥੇ ਇਤਿਹਾਸਕ ਸਰੋਵਰ ਦੀ ਸੇਵਾ ਗੁਰੂ ਅਰਜਨ ਸਾਹਿਬ ਜੀ ਨੇ ਆਪਣੀ ਨਿਗਰਾਨੀ ਵਿੱਚ ਮੁਕੰਮਲ ਕਰਵਾਈ। ਹਰ ਕੀ ਪੌੜੀ ਦੇ ਅਸਥਾਨ ਤੇ ਗੁਰੂ ਸਾਹਿਬ ਨੇ ਸਰੋਵਰ ਦੀ ਖੁਦਾਈ ਸਮੇਂ ਪਹਿਲਾ ਟੱਕ ਲਗਾਇਆ ਅਤੇ ਇਸ ਨੂੰ ਪੂਰਨ ਕਰਵਾਇਆ। ਅੱਜ ਵੀ ਸੰਗਤਾਂ ਇਸ ਅਸਥਾਨ ਤੇ ਸਿੱਖ ਰਵਾਇਤਾਂ ਅਤੇ ਕਦਰਾਂ ਕੀਮਤਾਂ ਅਨੁਸਾਰ ਆਪਣਾ ਸਤਿਕਾਰ ਅਰਪਣ ਕਰਦਿਆਂ ਇਸ ਅੰਮ੍ਰਿਤ ਸਰੋਵਰ ਦੀ ਸੀਤਲਤਾ ਨਾਲ ਸਰਸ਼ਾਰ ਹੁੰਦੀਆਂ ਨੇ। Guru Ka Khuh Sri Darbar Sahib ਤੋਂ ਕੁਝ ਕੁ ਦੂਰੀ ਤੇ ਸਥਿਤ ਪਾਵਨ ਸਥਾਨ ਹੈ, ਜਿੱਥੇ ਗੁਰੂ ਸਾਹਿਬ ਨਗਰ ਨਿਰਮਾਣ ਸਮੇਂ ਆਰਾਮ ਕਰਦੇ ਸਨ। Sikh ਰਾਜ ਸਮੇਂ ਗੁਰੂ ਸਾਹਿਬਾਨ ਨਾਲ ਸੰਬੰਧਿਤ ਯਾਦਗਾਰਾਂ ਨੂੰ ਸੰਭਾਲਣ ਦਾ ਯਤਨ ਕੀਤਾ ਗਿਆ, ਜਿਸ ਵਿੱਚੋਂ ਇਹ ਸਥਾਨ ਪ੍ਰਮੁੱਖ ਹੈ।
ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜਕਾਲ ਦੌਰਾਨ ਸ੍ਰੀ ਦਰਬਾਰ ਸਾਹਿਬ ਦੀ ਇਤਿਹਾਸਕ ਇਮਾਰਤ ਨੂੰ ਨਵਾਂ ਰੂਪ ਦਿੰਦਿਆਂ ਇਸ ਤੇ ਸੋਨੇ ਦੀ ਮੀਨਾਕਾਰੀ ਦਾ ਇਤਿਹਾਸਕ ਕਾਰਜ ਕਰਵਾਇਆ ਅਤੇ ਬਾਅਦ ਵਿੱਚ ਕੰਵਰ ਨੌ ਨਿਹਾਲ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੇ ਦੁਆਲੇ ਇਸ ਦੀ ਖੂਬਸੂਰਤੀ ਨੂੰ ਵਧਾਉਣ ਲਈ ਮੀਨਾਰ ਦਾ ਨਿਰਮਾਣ ਕੀਤਾ। ਇਹ ਮੀਨਾਰ ਅਜੇ ਵੀ ਸੁਰੱਖਿਅਤ ਰੂਪ ਵਿੱਚ ਸੁਸ਼ੋਭਿਤ ਨੇ।
ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ, ਸਦਾ ਲੀਜੈ ਸਦਾ ਲੀਜੈ ਸਦਾ ਲੀਜੈ ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ, ਸਦਾ ਲੀਜੈ ਸਦਾ ਲੀਜੈ ਸਦਾ ਲੀਜੈ ਸਦਾ ਲੀਜੈ।
ਗੁਰੂ ਅਰਜਨ ਦੇਵ ਜੀ ਨੇ ਮਨੁੱਖਤਾ ਦੇ ਕਲਿਆਣ ਲਈ ਜਿਸ ਗੁਰਮਤਿ ਸੱਭਿਆਚਾਰ ਦਾ ਨਿਰਮਾਣ ਕੀਤਾ, ਉਸ ਨਾਲ ਮਨੁੱਖਤਾ ਅੰਦਰ ਭਾਈਚਾਰਕ ਸਾਂਝ ਅਤੇ ਸਰਬ ਸਾਂਝੀਵਾਲਤਾ ਦਾ ਪੈਗਾਮ ਦ੍ਰਿੜ ਹੋਇਆ। ਗੁਰੂ ਸਾਹਿਬ ਨੇ Gurbani ਦੇ ਸਰਬ ਸਾਂਝੇ ਉਪਦੇਸ਼ ਨਾਲ ਗੁਰਮਤਿ ਵਿਚਾਰਧਾਰਾ ਦੇ ਵਡਮੁੱਲੇ ਸਿਧਾਂਤ ਨੂੰ ਪ੍ਰਚਾਰਨ ਦੀ ਇੱਕ ਨਿਸ਼ਚਿਤ ਰੂਪਰੇਖਾ ਵੀ ਘੜੀ। ਗੁਰੂ ਸਾਹਿਬ ਨੇ ਗੁਰਮਤਿ ਫਲਸਫੇ ਰਾਹੀਂ ਅਸਲ ਮਨੁੱਖ ਦੀ ਕੁਸ਼ਲਤਾ ਨੂੰ ਇੱਕ ਵਿਸ਼ੇਸ਼ ਪਹਿਚਾਨ ਦਾ ਹੁਨਰ ਬਖਸ਼ਿਆ। Gurbani ਦੇ ਮਹਾਨ ਗਿਆਨ ਰਾਹੀਂ ਮਨੁੱਖ ਨੂੰ ਜੀਵਨ ਮੁਕਤੀ ਦਾ ਰਾਹ ਦਿਖਾਇਆ ਅਤੇ ਪਰੰਪਰਾਗਤ ਧਾਰਮਿਕ ਵਿਚਾਰਾਂ ਤੋਂ ਉੱਪਰ ਉੱਠਦਿਆਂ ਧਰਤੀ ਦਾ ਸਿਕਦਾਰ ਬਣਨ ਦੀ ਪ੍ਰੇਰਨਾ ਵੀ ਕੀਤੀ। ਗੁਰਫਰਮਾਨ ਹੈ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ।
ਹਰ ਗੁਣ ਕਹਤੇ ਕਹਿਨ ਨ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਹਰ ਗੁਣ ਕਹਤੇ ਕਹਿਨ ਨ ਜਾਈ, ਹਰ ਗੁਣ ਕਹਤੇ ਕਹਿਨ ਨ ਜਾਈ।
ਪੁੰਨ ਪਦਾਰਥ ਪਾਇਆ, ਪੁੰਨ ਪਦਾਰਥ ਪਾਇਆ, ਅਨੇਕ ਜਤਨ ਕਰ ਹਿਰਦੈ ਰਾਖਿਆ, ਰਤਨ ਨ ਛਪੈ ਛਪਾਇਆ।
ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਜੀ ਦਾ ਸਮੁੱਚਾ ਜੀਵਨ ਪ੍ਰਤੱਖ ਹਰ ਦੀ ਪੂਰਨ ਪਰਿਭਾਸ਼ਾ ਦਾ ਜਿਉਂਦਾ ਜਾਗਦਾ ਵਰਤਾਰਾ ਹੈ। ਆਪ ਜੀ ਦੀ ਗੰਭੀਰ ਸ਼ਖਸੀਅਤ ਸੁੱਚੇ ਧਰਮ ਸਾਧਕ ਅਤੇ ਅਧਿਆਤਮਕਤਾ ਦਾ ਪੂਰਨ ਸੁਮੇਲ ਹੈ। ਆਪ ਜੀ ਨੇ ਮਨੁੱਖਤਾ ਦੇ ਕਲਿਆਣ ਲਈ Gurbani ਦੇ ਅਨਮੋਲ ਰਤਨਾਂ ਨੂੰ ਸਾਹਿਤਕ ਅਤੇ ਅਧਿਆਤਮਕ ਖਜ਼ਾਨੇ ਰਾਹੀਂ ਮਾਨਵ ਕਲਿਆਣ ਦਾ ਵਾਹਕ ਬਣਾਇਆ ਅਤੇ Gurbani ਦੇ ਇਸ ਮਹਾਨ ਕਾਰਜ ਨਾਲ ਇੱਕ ਨਵੇਂ ਅਤੇ ਨਰੋਏ ਸਮਾਜ ਦਾ ਗਠਨ ਕੀਤਾ। ਗੁਰੂ ਅਰਜਨ ਦੇਵ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਸੰਪਾਦਨਾ ਨਾਲ ਮਨੁੱਖ ਦੀ ਰੂਹ ਨੂੰ ਰੂਹਾਨੀਅਤ ਦੀ ਖੁਰਾਕ ਬਖਸ਼ੀ ਅਤੇ ਰੂਹਹੀਨ ਜ਼ਿੰਦਗੀ ਨੂੰ ਲੈ ਅਤੇ ਨੂਰ ਬਖਸ਼ਿਆ। ਇਸ ਲਈ ਜਦੋਂ ਵੀ ਗੁਰੂ ਪਿਆਰਾ ਗੁਰੂ ਅਰਜਨ ਦੇਵ ਜੀ ਦੇ ਇਸ ਪਾਵਨ ਅਸਥਾਨ ਤੇ ਆ ਕੇ ਸਜਦਾ ਕਰਦਿਆਂ ਹਿਰਦੇ ਦੇ ਦੁੱਖ ਨੂੰ ਨਿਵਾਰਨ ਦੀ ਬੇਨਤੀ ਕਰਦਾ ਹੈ, ਤਾਂ ਉਹ ਗੁਰੂ ਸਾਹਿਬ ਦੀਆਂ ਰਹਿਮਤਾਂ ਨਾਲ ਨਿਵਾਜਿਆ ਜਾਂਦਾ ਹੈ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਸਤਿਗੁਰ ਦੀ ਵਡਿਆਈ ਅਧੂਰੇ ਪੂਰਨ ਨਹੀਂ ਕਰ ਸਕਦੇ, ਪਰ ਇੱਕ ਯਤਨ ਹੈ ਸਤਿਗੁਰ ਦੇ ਗੁਣ ਗਾਇਨ ਕਰਨ ਦਾ। ਸਤ ਸੰਗਤ ਜੀ, ਆਓ ਇਸ ਯਤਨ ਦੇ ਨਾਲ, ਇਸ ਤੜਫ ਦੇ ਨਾਲ, ਇਸੇ ਪਿਆਰ ਦੇ ਨਾਲ, ਇਸੇ ਚਾਅ ਦੇ ਨਾਲ ਅਸੀਂ ਗੁਰੂ ਕੋ ਅਰਦਾਸ ਕਰੀਏ ਕਿ ਇਸ ਅਸਥਾਨ ਤੇ ਅਸੀਂ ਮੁੜ ਆਈਏ, ਉਸੇ ਚਾਅ ਦੇ ਨਾਲ ਇਸ ਸਫ਼ਰ ਨੂੰ ਇੱਥੇ ਹੀ ਮੁਕੰਮਲ ਕਰਦੇ ਗੁਰੂ ਦੀਆਂ ਅਸੀਸਾਂ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ। ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ। ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੋ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ।